ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਮੇਰੇ YouTube channel ਤੇ। ਸੋ ਦੋਸਤੋ, ਅੱਜ ਦਿਨ ਐਤਵਾਰ, malout tractor mandi ਹੈ ਜੀ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣ ਮਲੋਟ ਦੀ ਟਰੈਕਟਰ ਮੰਡੀ ਹੈ ਜੋ ਪੂਰੀ ਭਰਨ ਲੱਗ ਗਈ ਹੈ। ਸੋ ਪਹਿਲਾਂ ਵਿੱਚੋਂ ਜੇ ਬਹੁਤ ਘੱਟ ਟਰੈਕਟਰ ਆਉਂਦੇ ਸੀ ਤੇ ਅੱਜ ਤੁਹਾਨੂੰ ਦਿਖਾ ਦਈਏ ਕਿ ਬਹੁਤ ਜ਼ਿਆਦਾ ਟਰੈਕਟਰ ਜਿਹੜੇ ਆਏ ਹੋਏ ਆ ਮੰਡੀ ਤੇ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਮੰਡੀ ਦੀ ਵੀਡੀਓ। ਸੋ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਵੀਡੀਓ ਨੂੰ ਕਰਦੇ ਹਾਂ ਜੀ ਆਪਾਂ ਸ਼ੁਰੂ। ਸੋ ਇਹ ਖੜਾ ਜੀ ਨਿਊ ਹਾਲੈਂਡ ਪਚਵੰਜਾ ਸੌ। ਸੋ ਟਰੈਕਟਰ ਦੀ ਜੇਕਰ ਕੰਡੀਸ਼ਨ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਮਾਡਲ ਤੇ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ। ਟਰੈਕਟਰ ਦੀ ਕੰਡੀਸ਼ਨ ਸਾਰੀ ਓਰੀਜਨਲ ਆ, ਥ੍ਰੀ ਸਪੀਡ ਦੇ ਵਿੱਚ ਆ, ਯੂਜੀ ਗੇਅਰ। ਤੇ ਇਹਦੇ ਨਾਲ ਹੀ ਖੜਾ ਜੀ johandeer ਪੰਜਾਹ ਪੰਜਾਹ ਡੀ। ਟਰੈਕਟਰ ਦੇ ਟਾਇਰ ਹੈਗੇ ਆ ਜੀ ਸੱਤਰ ਪਝੱਤਰ ਪੈਸੇ, ਚਾਰੋਂ ਟਾਇਰ ਹੀ। ਮਾਡਲ ਦੋ ਹਜ਼ਾਰ ਅਠਾਰਾਂ, ਡਿਮਾਂਡ ਕੀਤੀ ਜਾਂਦੀ ਹੈ ਚਾਰ ਲੱਖ ਪਚਾਸੀ ਹਜ਼ਾਰ ਰੁਪਏ। ਸੋ ਟਰੈਕਟਰ ਰੰਗ ਪੇਂਟ ਦਾ ਬਿਲਕੁਲ ਓਰੀਜਨਲ। ਇਹਦੇ ਨਾਲ ਖੜਾ ਜੀ Swaraj ਸੱਤ ਸੌ ਪੈਂਤੀ ਨੜਿਨਵੇਂ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਕੀਮਤ ਆ। ਅਗਲੇ ਟਾਇਰ ਨਵੇਂ ਆ, ਪਿਛਲੇ ਪੰਜਾਹ ਪੈਸੇ। ਅੱਗੇ ਆ ਗਿਆ ਜੀ ਅਰਜਨ ਨੋਵੋ ਛੇ ਸੌ ਪੰਜ ਡੀ I I, ਸਤਾਰਾਂ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਈਆ ਕੀਮਤ। ਇਹਦੇ ਨਾਲ ਖੜਾ ਜੀ ਦੋ ਹਜ਼ਾਰ ਛੇ ਮਾਡਲ, ਦੋ ਲੱਖ ਰੁਪਈਆ ਕੀਮਤ ਆ, ਫਾਰਮ ਟਰੈਕ ਪੈਂਤੀ ਚੈਂਪੀਅਨ। ਅੱਗੇ ਨਾਲ ਹੀ ਆ ਗਿਆ ਜੀ ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ। ਟਰੈਕਟਰ ਦੇ ਟਾਇਰ ਪਿਛਲੇ ਨਵੇਂ, ਅਗਲੇ ਸੱਠ ਪੰਜਾਹ ਪੈਂਹਠ ਪੈਸੇ। ਤੋ ਇਹਦੀ ਕੀਮਤ ਆ ਜਿਹੜੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਇਹਦੇ ਨਾਲ ਖੜਾ ਜੀ Sonalika ਸੱਤ ਸੌ ਪੰਜਾਹ ਡਬਲ ਕਲੱਚ, ਮਾਡਲ ਦੋ ਹਜ਼ਾਰ ਦਸ, ਕੀਮਤ ਤਿੰਨ ਲੱਖ ਰੁਪਈਆ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਛੇ ਮਾਡਲ, ਸਵਾ ਦੋ ਲੱਖ ਰੁਪਈਆ ਡਿਮਾਂਡ। ਤੇ ਇਹ ਕੋਈ ਫਿਕਸ ਪ੍ਰਾਈਸ ਨਹੀਂਗਾ, ਜਦੋਂ ਮੌਕੇ ਤੁਸੀਂ ਸੌਦਾ ਕਰਨ ਆਉਂਦੇ ਹੋ ਤਾਂ ਰੇਟ ਦੀ ਜਿਹੜੀ ਸੈਟਿੰਗ ਹੋ ਜਾਂਦੀ ਹੈ। ਇਹਦੇ ਨਾਲ ਖੜਾ ਜੀ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਢਾਈ ਲੱਖ ਰੁਪਈਆ ਕੀਮਤ ਆ ਟਰੈਕਟਰ ਦੀ। ਅੱਗੇ ਆ ਗਿਆ ਜੀ ਨਿਊ ਹਾਲੈਂਡ ਸੁਪਰ ਛੱਤੀ ਤੀਹ, ਸੋਲਾਂ ਦੇ ਟਾਇਰ, ਚੌਦਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ ਆ। ਇਹਦੇ ਨਾਲ ਆ ਗਿਆ ਜੀ Sonalika ਮਿੰਨੀ ਮਾਈਲੇਜ ਮਾਸਟਰ, ਦੋ ਹਜ਼ਾਰ ਸੋਲਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਕੀਮਤ, ਪੰਜਾਬ ਨੰਬਰ। ਟਾਇਰਾਂ ਦੀ ਜੇਕਰ ਗੱਲ ਕਰੀਏ ਤਾਂ ਟਾਇਰ ਪਿਛਲੇ ਹੈਗੇ ਜੀ ਪਚਾਸੀ ਕੁ ਪੈਸੇ ਤੇ ਅਗਲੇ ਹੋਣਗੇ ਸੱਠ ਪੈਸੇ।
ਇਹਦੇ ਨਾਲ ਆ ਗਿਆ ਜੀ Swaraj ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਨੌਂ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਓਰੀਜਨਲ। ਸੋ ਇਹਨਾਂ ਬਾਈਆਂ ਦਾ ਨੰਬਰ ਤੁਹਾਨੂੰ ਡਿਸਪਲੇ ਤੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਦੋਵੇਂ ਥਾਵਾਂ ਤੇ ਮਿਲ ਜੂਗਾ, ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਖੜਾ ਜੀ Mahindra ਦੋ ਸੌ ਪੈਂਹਠ ਡੀ I। Tractor ਦੇ ਪਿਛਲੇ ਟਾਇਰ ਹੈਗੇ ਜੀ ਨਵੇਂ, ਅਗਲੇ ਹੈਗੇ ਨੱਬੇ ਪੈਸੇ, B K T ਦੇ ਟਾਇਰ ਆ। ਕੀਮਤ ਦੋ ਲੱਖ ਚਾਲੀ ਹਜ਼ਾਰ ਰੁਪਈਆ, ਮਾਡਲ ਦੋ ਹਜ਼ਾਰ ਪੰਜ। ਤੇ ਅੱਗੇ ਖੜਾ ਜੀ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ ਐਨ ਸੀ ਪਚਾਨਵੇਂ ਮਾਡਲ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਈਆ ਕੀਮਤ, ਸੌਰੀ ਪਚਾਨਵੇਂ ਮਾਡਲ, ਅਠਾਨਵੇਂ ਹਜ਼ਾਰ ਰੁਪਈਆ ਕੀਮਤ ਆ। ਅੱਗੇ ਖੜਾ ਜੀ Swaraj ਸੱਤ ਸੌ ਪੈਂਤੀ ਨੜਿਨਵੇਂ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਟਰੈਕਟਰ ਦੀ ਕੰਡੀਸ਼ਨ ਆ ਜਿਹੜੀ ਤੁਹਾਡੇ ਸਾਹਮਣੇ ਆ, ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਇਹਦੇ ਨਾਲ ਖੜੇ ਮੈਸੀ ਦੋ ਸੌ ਇਕਤਾਲੀ ਮਹਾਸ਼ਕਤੀ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਪਿਛਲੇ ਟਾਇਰ ਚਾਰੋਂ ਹੀ ਨਵੇਂ ਵਰਗੇ ਆ। ਇਹਦੇ ਨਾਲ ਖੜਾ ਜੀ ਆਇਸ਼ਰ ਤਿੰਨ ਸੌ ਅਠਾਹਠ ਡਬਲ ਕਲੱਚ, ਤੇਰਾਂ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਆ ਮੁੱਲ, ਹਰਿਆਣਾ ਨੰਬਰ ਟਰੈਕਟਰ। ਟਾਇਰ ਟਰੈਕਟਰ ਦੇ ਹੈਗੇ ਜੀ ਅੱਸੀ ਤੋਂ ਪਚਾਸੀ ਪੈਸੇ। ਸੋ ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ ਜੀ। ਬਾਕੀ ਨੰਬਰ ਤੁਹਾਨੂੰ ਡਿਸਪਲੇ ਤੇ ਦੇ ਦਾਂਗੇ, ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਇਹਦੇ ਅੱਗੇ ਖੜਾ ਜੀ ਦੋ ਹਜ਼ਾਰ ਅੱਠ ਮਾਡਲ ਤੇਲ ਬ੍ਰੇਕ Swaraj ਸੱਤ ਸੌ ਪੈਂਤੀ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਕੀਮਤ। ਸੋ ਤੇਲ ਬ੍ਰੇਕ ਦੇ ਵਿੱਚ ਹੈ ਜੀ ਇਹ ਟਰੈਕਟਰ। ਅਗਲੇ ਟਾਇਰ ਹੈਗੇ ਆ ਨਵੇਂ, ਪਿਛਲੇ ਪੰਤਾਲੀ ਕੁ ਪੈਸੇ। ਇਹਦੇ ਨਾਲ ਆ ਗਏ Sonalika ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਛੇ, ਕੀਮਤ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਟਰੈਕਟਰ ਦੇ ਪਿਛਲੇ ਟਾਇਰ ਬਿਲਕੁਲ ਨਵੇਂ ਆ, ਅਗਲੇ ਹੈਗੇ ਜੀ ਪਚਾਸੀ ਤੋਂ ਨੱਬੇ ਪੈਸੇ ਹੋਣਗੇ। ਸੋ ਟਰੈਕਟਰ ਤੇ ਡੈਕ ਵਗੈਰਾ ਵੀ ਲੱਗਿਆ ਹੋਇਆ ਹੈ। ਇਹਦੇ ਨਾਲ ਆ ਗਿਆ ਜੀ Sonalika ਸੱਤ ਸੌ ਪੰਜਾਹ, ਦੋ ਹਜ਼ਾਰ ਤਿੰਨ ਮਾਡਲ, ਕੀਮਤ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਟਾਇਰਾਂ ਦੀ ਜੇਕਰ ਗੱਲ ਕਰੀਏ ਤਾਂ ਟਾਇਰ ਹੈਗੇ ਆ ਜੀ ਪੈਂਤੀ ਚਾਲੀ ਪੈਸੇ। ਇਹਦੇ ਨਾਲ ਖੜਾ ਜੀ Swaraj ਅੱਠ ਸੌ ਪਚਵੰਜਾ, ਸਤਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਓਰੀਜਨਲ ਹੀ ਆ, ਜਿੰਨਾ ਕੁ ਰੰਗ ਹੈਗਾ, ਕੋਈ ਤਿਆਰੀ ਵਗੈਰਾ ਨਹੀਂ ਕੀਤੀ ਗਈ। ਇਹਦੇ ਨਾਲ ਖੜਾ ਜੀ ਫੋਰਡ ਛੱਤੀ ਦਸ, ਮਾਡਲ ਨੱਬੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ। ਅੱਗੇ ਆ ਗਿਆ ਜੀ ਛੱਤੀ ਤੀਹ ਸੁਪਰ ਸਪੈਸ਼ਲ ਐਡੀਸ਼ਨ, ਛੱਤੀ ਦੇ ਸੁਪਰ ਥ੍ਰੀ ਸਪੀਡ, ਕਿੰਨਾ ਮਾਡਲ ਹੈ ਬਾਈ? ਕਿੰਨਾ ਮਾਡਲ ਹੈ?
ਮਾਡਲ ਇੱਕੀ ਹੈ ਜੀ। ਇੱਕੀ ਮਾਡਲ।
ਇੱਕੀ ਮਾਡਲ। ਕੀਮਤ
ਸਾਢੇ ਛੇ।
ਸਾਢੇ ਛੇ ਲੱਖ ਰੁਪਏ ਕੀਮਤ ਹੈ। ਇੱਕੀ ਮਾਡਲ ਦਾ ਟਰੈਕਟਰ, ਰੰਗ ਪੇਂਟ ਤੇ ਟਾਇਰ ਵਗੈਰਾ ਤੁਸੀਂ ਤੁਹਾਡੇ ਸਾਹਮਣੇ, ਓਰੀਜਨਲ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਸੋ ਇਹਦੇ ਨਾਲ ਆ ਗਏ ਫਾਰਮ ਟਰੈਕ ਸੱਠ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਏ ਕੀਮਤ। ਅੱਗੇ ਖੜਾ ਜੀ Mahindra ਪੰਜ ਸੌ ਪਚਾਸੀ, ਨੜਿਨਵੇਂ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਕੀਮਤ ਆ ਟਰੈਕਟਰ ਦੀ। ਟਾਇਰ ਤੇ ਰੰਗ ਪੇਂਟ ਤੁਹਾਡੇ ਸਾਹਮਣੇ। ਇਹਦੇ ਨਾਲ ਆ ਗਿਆ ਜੀ Swaraj ਅੱਠ ਸੌ ਪਚਵੰਜਾ, ਮਾਡਲ ਹੈ ਜੀ, ਇਹਦੀ ਕੀਮਤ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ, ਮਾਡਲ ਦੋ ਹਜ਼ਾਰ ਦਸ। ਟਰੈਕਟਰ ਦੇ ਟਾਇਰ ਅਗਲੇ ਨਵੇਂ, ਪਿਛਲੇ ਪੈਂਹਠ ਸੱਤਰ ਪੈਸੇ। ਅੱਗੇ ਨਾਲ ਹੀ ਖੜਾ ਜੀ Sonalika ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਬਾਰਾਂ, ਕੀਮਤ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ। ਪਿਛਲੇ ਟਾਇਰ ਟਰੈਕਟਰ ਦੇ ਨਵੇਂ ਆ ਨਵੇਂ ਆ ਅਗਲੇ ਹੈਗੇ ਆ ਜੀ ਚਾਲੀ ਪੰਤਾਲੀ ਪੈਸੇ। ਇਹਦੇ ਨਾਲ ਖੜਾ ਜੀ ਪਾਵਰ ਟਰੈਕ ਚੁਤਾਲੀ ਪਚਵੰਜਾ ਬੀ ਟੀ, ਚੌਦਾਂ ਮਾਡਲ, ਸਵਾ ਚਾਰ ਲੱਖ ਰੁਪਈਆ ਕੀਮਤ। ਪਿਛਲੇ ਟਾਇਰ ਟਰੈਕਟਰ ਦੇ ਨਵੇਂ ਆ, ਅਗਲੇ ਪੈਂਤੀ ਚਾਲੀ ਪੈਸੇ। ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, ਨਵੇਂ ਟਾਇਰਾਂ ਦੇ ਵਿੱਚ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ। ਟਰੈਕਟਰ ਰੰਗ ਪੇਂਟ ਦਾ ਬਿਲਕੁਲ ਓਰੀਜਨਲ। ਇੱਧਰ ਅੱਗੇ ਖੜਾ ਜੀ ਨਿਊ ਹਾਲੈਂਡ ਸੰਤਾਲੀ ਦਸ, ਮਾਡਲ ਦੋ ਹਜ਼ਾਰ ਬਾਰਾਂ, ਕੀਮਤ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਇਹਦੇ ਨਾਲ ਆ ਗਿਆ ਜੀ Mahindra ਦੋ ਸੌ ਪੈਂਹਠ, ਮਾਡਲ ਛੇ, ਦੋ ਲੱਖ ਰੁਪਈਆ, ਸੌਰੀ ਮਾਡਲ ਦੋ ਹਜ਼ਾਰ ਇੱਕ, ਕੀਮਤ ਦੋ ਲੱਖ ਰੁਪਈਆ। ਅੱਗੇ ਆ ਗਏ ਮੈਸੀ ਦਸ ਪੈਂਤੀ, ਤਿੰਨ ਮਾਡਲ, ਪੰਜਾਬ ਨੰਬਰ, ਸਵਾ ਦੋ ਲੱਖ ਰੁਪਈਆ ਕੀਮਤ ਆ। ਇਹਦੇ ਨਾਲ ਖੜਾ ਹੈ ਜੀ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ। ਟਰੈਕਟਰ ਦੇ ਰੰਗ ਪੇਂਟ ਦੀ ਗੱਲ ਕਰੀਏ ਤਾਂ ਓਰੀਜਨਲ ਕੰਡੀਸ਼ਨ ਦੇ ਵਿੱਚ ਹੈ। ਇੱਧਰ ਆ ਗਿਆ ਫਾਰਮ ਟਰੈਕ ਪੰਤਾਲੀ E P I, ਬਿਲਕੁਲ ਬ੍ਰੈਂਡ ਨਿਊ ਟਰੈਕਟਰ, ਮਾਡਲ ਤੇਈ ਆ। ਸੋ ਕੀਮਤ ਹੈਗੀ ਹੈ ਜੀ ਇਹਦੀ ਛੇ ਲੱਖ ਤੇ ਸਾਢੇ ਛੇ ਲੱਖ ਰੁਪਏ ਦੇ ਲਗਭਗ ਆ। ਅੱਗੋਂ ਕੀਮਤ ਚੰਗੀ ਤਰ੍ਹਾਂ ਦਿਸੀ। ਸੋ ਬਾਈਆਂ ਦਾ ਨੰਬਰ ਤੁਹਾਨੂੰ ਦੇ ਦਾਂਗੇ, ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ।
ਤੇਤੀ ਘੰਟੇ ਚੱਲਿਆ ਹੋਇਆ ਟਰੈਕਟਰ। ਇੱਧਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਾਸੀ, ਇਹ ਵੀ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੀ ਹੈ। ਇੱਕੀ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਕੀਮਤ ਹੈ ਟਰੈਕਟਰ ਦੀ। ਬਾਕੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੀ ਹੈ ਟਰੈਕਟਰ। ਇੱਧਰ ਖੜਾ ਜੀ ਨਿਊ ਹਾਲੈਂਡ ਸੁਪਰ ਛੱਤੀ ਤੀਹ, ਸਵਿਸ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ, ਕੀਮਤ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਟਰੈਕਟਰ ਕੰਡੀਸ਼ਨ ਦਾ ਬਹੁਤ ਹੀ ਸੋਹਣਾ। ਸੋ ਦੋਸਤੋ, ਇਹ ਸੀ ਅੱਜ ਦੀ ਮੰਡੀ ਦੇ ਟਰੈਕਟਰ, ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।